ਇਸ ਸਮੇਂ ਅਸੀਂ ਮੌਜੂਦ ਹਾਂ khanauri border ਤੇ, ਜਿੱਥੇ ਕਿ ਇੱਕ ਸੌ ਗਿਆਰਾਂ ਕਿਸਾਨਾਂ ਵੱਲੋਂ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਗਿਆ ਹੈ, ਜਿਨ੍ਹਾਂ ਨੇ ਬਿਨਾਂ ਅੰਨ ਤੋਂ ਉਹ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਨੇ ਦੇਸ਼ ਦੇ ਉਹ ਰਹਿ ਰਹੇ ਨੇ। ਇਸ ਦੇਸ਼ ਦੇ ਕਿਸਾਨਾਂ ਵੱਲੋਂ ਜਿਹੜਾ ਮਰਨ ਵਰਤ ਹੈ ਉਹ ਪਰਸੋਂ ਤੋਂ ਸ਼ੁਰੂ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਸਮੇਂ ਇਸ ਸਮੇਂ ਜਿਹੜੇ ਕਿਸਾਨ ਨੇ ਉਹ ਮਰਨ ਵਰਤ ਤੇ ਬੈਠੇ ਰਹੇ ਨੇ। ਇਸ ਦੇਸ਼ ਦੇ ਇਸ ਦੇਸ਼ ਦੇ ਕਿਸਾਨ ਜਿਹੜਾ ਅੰਨ ਪੈਦਾ ਕਰਦਾ, ਅੱਜ ਉਸ ਨੂੰ ਬਿਨਾਂ ਅੰਨ ਤੋਂ ਜਿਹੜਾ ਸੜਕਾਂ ਤੇ ਰੁਲਣਾ ਪੈ ਰਿਹਾ। ਇਸ ਸਮੇਂ ਸਾਡੇ ਨਾਲ ਬਹੱਤਰ ਸਾਲ ਦੇ ਬਾਪੂ ਜੀ ਮੌਜੂਦ ਨੇ, ਜਿਹੜੇ ਕਿ ਜਿਹੜੇ ਮਰਨ ਵਰਤ ਦੇ ਵਿੱਚ ਜਿਨ੍ਹਾਂ ਨੇ ਆਪਣਾ ਨਾਂ ਲਿਖਿਆ ਤੇ ਅੱਜ ਇਹਨਾਂ ਨੂੰ ਤੀਸਰਾ ਦਿਨ ਹੋ ਗਿਆ ਜਿਹੜਾ ਮਰਨ ਵਰਤ ਤੇ ਬੈਠੇ ਹੋਏ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਇੰਨੀ ਉਮਰ ਦੇ ਵਿੱਚ ਇੰਨਾ ਸਿਆਲ ਠੰਡ ਪੈ ਰਹੀ ਹੈ, ਠੰਡ ਦੀਆਂ ਰਾਤਾਂ ਨੇ, ਤੁਹਾਨੂੰ ਕਿਉਂ ਜਿਹੜਾ ਇਹ ਮਰਨ ਵਰਤ ਤੇ ਬੈਠਣਾ ਪੈ ਗਿਆ?
ਇਹਦੇ ਵਿੱਚ ਬੇਟਾ ਕੀ ਜੀ ਵੀ ਇਨਸਾਨ ਦਾ ਹਰ ਇੱਕ ਦੇ ਮੰਗਾਂ ਵੀ ਹੁੰਦੀਆਂ ਤੇ ਫਰਜ਼ ਵੀ ਹੁੰਦੇ ਆ। ਇੱਕ ਪਾਸੇ ਸਾਡੀ ਮੰਗ ਹੈ ਤੇ ਇੱਕ ਪਾਸੇ ਦੂਜੇ ਪਾਸੇ ਸਾਡਾ ਫਰਜ਼ ਬਣਦਾ ਹੈ। ਫਰਜ਼ ਸਾਡੀ ਸਾਰੀ ਜ਼ਿੰਦਗੀ ਹੈ, ਜਿਹੜੀ ਸਾਡੀ ਜ਼ਮੀਨ ਹੈ। ਸੋਮੀਨਾਥ ਦੀ ਰਿਪੋਰਟ ਤੇ ਗਰੰਟੀ ਕਾਨੂੰਨ, ਇਹ ਸਾਨੂੰ ਅਤੀ ਜ਼ਰੂਰੀ ਹੈ। ਜੇ ਉਹ ਆਉਂਦੀ ਹੈ ਸਾਡੇ ਕੋਲੇ ਤਾਂ ਸਾਡੀ ਜ਼ਿੰਦਗੀ ਹੈ, ਤੇ ਨਹੀਂ ਸਾਰੀ ਪੰਜਾਬੀਆਂ ਦੀ ਜ਼ਿੰਦਗੀ ਖਤਮ ਹੈ। ਉਹਨੂੰ ਲੈਣ ਵਾਸਤੇ ਅਸੀਂ ਸੰਘਰਸ਼ ਤੇ ਸ਼ੁਰੂ ਹੋਏ ਹਾਂ। ਅੱਜ ਤਰਵੰਜਾ ਦਿਨ ਹੋ ਗਏ ਸਰਦਾਰ ਡੱਲਾ ਆਪਣੇ jagjeet singh dallewal ਨੂੰ ਬੈਠਿਆਂ ਨੂੰ। ਕੀ ਉਹ ਇਨਸਾਨ ਨਹੀਂ? ਜੋ ਆਪਣੇ ਭਾਰਤ ਦੇਸ਼ ਦਾ ਪੀਐਮ ਹੈ, ਉਹ ਵੋਟਾਂ ਨਾਲ ਹੀ ਬਣਿਆ ਕਿ ਬਗੈਰ ਵੋਟਾਂ ਤੋਂ ਬਣਿਆ? ਵੋਟਾਂ ਨਾਲ ਬਣਿਆ। ਅਸੀਂ ਉਹਨੂੰ ਵੋਟਾਂ ਪਾ ਦਿੱਤੀਆਂ। ਹੱਕ ਅਸੀਂ ਕਿਤੋਂ ਮੰਗੀਏ? ਸਾਡਾ ਹੱਕ ਬਣਦਾ ਹੈ, ਸਾਡੇ ਹੱਕ ਦੇਣ, ਸਾਡਾ ਜਾਇਜ਼ ਹੱਕ ਹੈ। ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦੇ, ਅਸੀਂ ਓਨਾ ਚਿਰ ਇੱਥੋਂ ਨਹੀਂ ਜਾਵਾਂਗੇ। ਸ਼ਹੀਦ ਹੋ ਜਾਵਾਂਗੇ, ਕੋਈ ਗੱਲ ਨਹੀਂ। ਸਾਡੇ ਵੱਡ ਵਡੇਰੇ ਪੁਰਖੇ ਸ਼ਹੀਦ ਹੁੰਦੇ ਆਏ ਨੇ, ਪਿਛਲਾ ਇਤਿਹਾਸ ਪੜ੍ਹ ਕੇ ਦੇਖ ਲਓ। ਹੁਣ ਵੀ ਸਾਨੂੰ ਕੋਈ ਕਿਸੇ ਗੱਲ ਦੇ ਵਿੱਚ ਕਿਸੇ ਇਨਸਾਨ ਨੂੰ ਚਿੰਤਾ ਨਹੀਂ। ਕਿਸੇ ਦੀ ਇੰਟਰਵਿਊ ਲੈ ਲਓ, ਉਹ ਇਹੀ ਬੋਲੂਗਾ ਵੀ ਜਿੰਨਾ ਚਿਰ ਸਾਡੀਆਂ ਬਾਰਾਂ ਮੰਗਾਂ ਸੋਮੀਨਾਥ ਦੀ ਰਿਪੋਰਟ ਲਾਗੂ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਵਾਂਗੇ।
ਤੁਹਾਨੂੰ ਡਰ ਨਹੀਂ ਲੱਗਿਆ ਵੀ ਇੰਨੀ ਠੰਡ ਹੈ ਤੇ ਇੰਨੀ ਠੰਡ ਦੇ ਵਿੱਚ ਤੁਸੀਂ ਜਿਹੜੀਆਂ ਸੜਕਾਂ ਨੇ ਰਾਤ ਨੂੰ ਠੰਡੀਆਂ ਹੋ ਜਾਂਦੀਆਂ ਨੇ, ਵੀ ਇੰਨੀ ਉਮਰ ਦੇ ਵਿੱਚ ਜਿਹੜਾ ਮਰਨ ਵਰਤ ਹੈ, ਜਾਂ ਤੁਹਾਡੇ ਪਰਿਵਾਰ ਨੇ ਤੁਹਾਨੂੰ ਰੋਕਿਆ ਹੋਵੇ ਵੀ ਨਾ ਤੁਸੀਂ ਮਰਨ ਵਰਤ ਤੇ ਬੈਠੋ, ਜਿਹੜੀ ਤੁਸੀਂ ਤੁਹਾਡੀ ਉਮਰ ਹੈ ਉਹ ਜ਼ਿਆਦਾ ਹੋ ਚੁੱਕੀ ਹੈ, ਪਰਿਵਾਰ ਨਾਲ ਹੋਈ ਗੱਲਬਾਤ ਇਸ ਮੁੱਦੇ ਤੇ?
ਹੋਈ ਹੈ। ਪਰਿਵਾਰ ਵੀ ਇਹ ਜ਼ਮੀਨ ਦੇ ਨਾਲ ਜੁੜਿਆ ਹੋਇਆ, ਇਹ ਧਰਤੀ ਮਾਤਾ ਦੇ ਨਾਲ ਜੁੜਿਆ ਹੋਇਆ। ਜਿਹੜੀ ਤੁਸੀਂ ਠੰਡ ਦੀ ਗੱਲ ਕਰਦੇ ਹੋ, ਠੰਡ ਦੇ ਵਿੱਚ ਇਨਸਾਨ ਹੀ ਕੰਮ ਕਰਦੇ ਆ। ਦੇਖੋ, ਕਈ ਐਸੇ ਡਿਪਾਰਟਮੈਂਟ ਹੈ ਉਹ ਰਾਤ ਨੂੰ ਕੰਮ ਕਰਦੇ ਆ, ਕਈ ਐਸੇ ਡਿਪਾਰਟਮੈਂਟ ਹੈ ਜਿਹੜੇ ਦਿਨ ਨੂੰ ਕੰਮ ਕਰਦੇ ਆ। ਕੰਮ ਕਰਨਾ ਬੰਦੇ ਵਾਸਤੇ ਜ਼ਰੂਰੀ ਬਣਿਆ। ਕੰਮ ਕਰਨਾ, ਕੰਮ ਕਰਕੇ ਖਾਣਾ ਚਾਹੀਦਾ।
ਜਿਹੜਾ ਬੰਦਾ ਕੰਮ ਛੱਡ ਗਿਆ ਉਹ ਇਨਸਾਨ ਨਹੀਂ ਰਹਿੰਦਾ। ਆ ਪਰਮਾਤਮਾ ਨੇ ਹੱਥ ਦਿੱਤੇ ਆ, ਪੈਰ ਦਿੱਤੇ ਆ, ਅੱਖਾਂ ਦਿੱਤੀਆਂ, ਸਭ ਕੁਝ ਦੇਖਣ ਨੂੰ ਦਿੱਤੀਆਂ। ਕੰਮ ਹੱਥ ਪੈਰ ਇਹ ਤੁਰਨ ਨੂੰ ਦਿੱਤੇ ਆ, ਹੱਥ ਕੰਮ ਕਰਨ ਨੂੰ ਦਿੱਤੇ ਆ। ਇਹ ਕੁਦਰਤੀ ਦੀ ਦੇਣ ਹੈ, ਮੇਰੀ ਦੇਣ ਨਹੀਂ, ਕਿਸੇ ਇਨਸਾਨ ਦੀ ਦੇਣ ਨਹੀਂ। ਇਹਦੇ ਨਾਲ ਕੰਮ ਕਰਨਾ ਅਤੀ ਜ਼ਰੂਰੀ ਹੈ। ਸਾਡੇ ਵੱਡ ਵਡੇਰੇ ਪੜ੍ਹ ਕੇ, ਕੋਈ ਵੀ ਧਰਮ ਨੂੰ ਤੁਸੀਂ ਪੜ੍ਹ ਲਓ, ਉਹਨਾਂ ਨੇ ਆਖਿਆ ਕੰਮ ਕਰਕੇ ਖਾਓ।
ਤੇ ਦੇਸ਼ ਦਾ ਜਿਹੜੇ ਪ੍ਰਧਾਨ ਮੰਤਰੀ ਆ ਉਹ ਟਸ ਤੋਂ ਮਸ ਨਹੀਂ ਹੋ ਰਹੇ, ਨਾ ਕਿਸਾਨਾਂ ਨਾਲ ਪਿਛਲੇ ਦਸ ਗਿਆਰਾਂ ਮਹੀਨਿਆਂ ਤੋਂ ਜਿਹੜਾ ਇਹ ਅੰਦੋਲਨ ਚੱਲ ਰਿਹਾ, ਉਹ ਕਿਸਾਨਾਂ ਨਾਲ ਇੱਕ ਵਾਰ ਵੀ ਜਿਹੜੀ ਉਹਨਾਂ ਨੇ ਮੁਲਾਕਾਤ ਨਹੀਂ ਕੀਤੀ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਇਹ ਕਹਿੰਦਾ ਵੀ ਤੂੰ ਪੀਐਮ ਬਣ ਗਿਆ, ਤੈਨੂੰ ਇਹ ਸੋਚਣੀ ਚਾਹੀਦੀ ਹੈ ਗੱਲ ਵੀ ਮੈਨੂੰ ਲੋਕਾਂ ਨੇ ਬਣਾਇਆ, ਜਿਹੜੀਆਂ ਮੰਗਾਂ ਉਹ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗ ਨਹੀਂ। ਜੇ ਤਾਂ ਅਸੀਂ ਆਪਦੇ ਨਿੱਜ ਵਾਸਤੇ ਮੰਗੀਏ, ਕੋਈ ਬੰਦਾ ਆਪਦੇ ਸਟੇਟ ਵਾਸਤੇ ਮੰਗੇ ਜਾਂ ਆਪਦੇ ਘਰ ਵਾਸਤੇ ਮੰਗੇ, ਉਹ ਤਾਂ ਹੋ ਸਕਦਾ ਨਜਾਇਜ਼ ਹੋਵੇ। ਇੱਕ ਸਾਰੀ ਪਬਲਿਕ ਦੇ ਵਾਸਤੇ ਮੰਗ ਰਿਹਾ, ਉਹਨੂੰ ਸੋਚਣਾ ਚਾਹੀਦਾ ਹੈ, ਇਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਇਹਨਾਂ ਦਾ ਜਿਹੜਾ ਸੰਤਾਪ ਹੈ, ਦੇਖੋ dallewal ਸਾਹਿਬ ਨੂੰ ਤਰਵੰਜਾ ਦਿਨ ਹੋ ਗਏ, ਸਾਨੂੰ ਅੱਜ ਤੀਜਾ ਦਿਨ ਹੋ ਗਿਆ। ਜੇ ਕੋਈ ਇਹ ਸੋਚੇ ਵੀ ਇਹ ਛੇਤੀ ਭੱਜ ਜਾਣਗੇ ਜਾਂ ਇਹ ਨਹੀਂ, ਜਿਵੇਂ ਉਹਨਾਂ ਨੇ ਸਿਲਡ ਕਰ ਲਿਆ ਵੀ ਇਹ ਨਹੀਂ ਕਰ ਸਕਦੇ, ਨਹੀਂ, ਇਹ ਦਿਮਾਗ ਚੋਂ ਕੱਢ ਦੋ ਗੱਲ। ਸਾਡਾ ਸਿਰੜ ਹੈ ਜਿਹੜਾ ਸਾਡਾ ਧਰਮ ਹੈ, ਇਹ ਚੱਲੂਗਾ ਨਾਲ।
ਬਾਪੂ ਜੀ, ਅੱਜ ਤੁਹਾਡੇ ਮਰਨ ਵਰਤ ਨੂੰ ਆ ਜਿਹੜਾ ਤੀਸਰਾ ਦਿਨ ਹੋ ਗਿਆ, ਤੁਹਾਡੇ ਕੋਈ ਸਰੀਰਕ ਤੁਹਾਨੂੰ ਕੋਈ ਕਸ਼ਟ ਜਾਂ ਕੋਈ ਸਰੀਰ ਡਾਊਨ, ਬੀਪੀ ਡਾਊਨ ਜਾਂ ਤੁਹਾਡਾ ਭਾਰ ਘਟਿਆ ਹੋਵੇ, ਕੋਈ ਐਦਾਂ ਦੀ ਦਿੱਕਤ ਤੁਹਾਨੂੰ ਆਈ ਹੈ?
ਕੋਈ ਨਹੀਂ ਆਇਆ, ਚੈੱਕ ਕਰਕੇ ਉੱਠ ਗਿਆ, ਜਿੰਨਾ ਚੌਦਾਂ ਤਰੀਕ ਨੂੰ ਸੀਗਾ ਉਨਾ ਹੀ ਅੱਜ ਆਇਆ।
ਅੱਛਾ ਅੱਛਾ, ਮਤਲਬ ਜਿਹੜਾ ਤੁਹਾਡੇ ਜਜ਼ਬੇ ਆ ਉਹ ਅਡੋਲ ਆ ਹਾਲੇ ਤੱਕ ਤੁਹਾਡੇ ਜਜ਼ਬੇ।
ਬਿਲਕੁਲ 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 ਬਿਲਕੁਲ, ਸਾਡੇ ਨਾਲ ਉਹ ਗੋਡ ਹੈ, ਉਹ ਪਰਮਾਤਮਾ ਹੈ। ਸੱਚਾਈ ਦੇ ਵਿੱਚ ਪਰਮਾਤਮਾ ਆਉਂਦਾ ਹੈ, ਜਿਹੜੀ ਝੂਠੇ ਹੁੰਦੇ। ਪਿਛਲੇ ਜਦੋਂ ਦੇਖੋ ਉਹਨਾਂ ਨੇ ਪ੍ਰਧਾਨ ਮੰਤਰੀ ਜੀ ਨੇ ਦਿੱਲੀ ਤੋਂ ਐਲਾਨ ਕੀਤਾ ਸੀ ਵੀ ਮੈਂ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਗੁਰੂ ਨਾਨਕ ਦੇਵ ਨੂੰ ਜਾਣ ਕੇ ਤੁਹਾਡੇ ਜਿਹੜੇ ਕਾਲੇ ਤਿੰਨੇ ਕਾਨੂੰਨ ਆ ਉਹ ਮੈਂ ਵਾਪਸ ਲੈਣਾ ਤੇ ਇਹਨਾਂ ਨੂੰ ਲਾਗੂ ਵੀ ਕਰੂੰਗਾ। ਪਰ ਮੈਂ ਇਹ ਗੱਲ ਕਹਿਣਾ ਹੈ ਵੀ ਇੱਕ ਐਡਾ ਵੱਡਾ ਆਦਮੀ ਹੋ ਕੇ, ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਬਣ ਕੇ ਤੇ ਐਡੇ ਵੱਡੇ ਗੁਰੂ ਨਾਨਕ ਜਗਤ ਗੁਰੂ ਜਿਹੜਾ ਸਾਰੀ ਦੁਨੀਆ ਦਾ ਗੁਰੂ ਸੀ, ਉਹਦੀ ਕਸਮ ਖਾ ਕੇ ਉਹ ਮੁੱਕਰ ਰਿਹਾ ਹੈ। ਮੈਂ ਇਹ ਗੱਲ ਕਹਿਣਾ ਵੀ ਉਹਨੂੰ ਜਿਉਣ ਦਾ ਅਧਿਕਾਰ ਨਹੀਂ ਹੈ, ਉਹਨੂੰ ਇਸ ਵੇਲੇ ਤਸੀਫਾ ਦੇ ਦੇਣਾ ਚਾਹੀਦਾ, ਛੱਡ ਦੇਣਾ ਚਾਹੀਦਾ।
ਇਹ ਸਾਰੇ ਘਟਨਾਕ੍ਰਮ ਦੇ ਵਿੱਚ ਤੁਸੀਂ ਜਿਹੜਾ ਪੰਜਾਬ ਸਰਕਾਰ ਦਾ ਰੋਲ ਹੈ ਜਿਹੜਾ, ਉਹਨੂੰ ਕਿੱਦਾਂ ਦੇਖਦੇ ਆ? ਪੰਜਾਬ ਸਰਕਾਰ ਨੇ ਆਪਣਾ ਜਿਹੜਾ ਬਣਦਾ ਰੋਲ ਹੈ, ਤੁਹਾਨੂੰ ਲੱਗਦਾ ਵੀ ਉਹ ਨਿਭਾਇਆ?
ਉਹ ਕੁਛ ਹੱਦ ਤੱਕ ਨਿਭਾਇਆ, ਕੁਛ ਨਹੀਂ ਨਿਭਾਇਆ। ਹੁਣ ਗੱਲ ਕੀ ਚੱਲ ਰਹੀ ਹੈ, ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਹੈ। ਜੇ ਤਾਂ ਪੰਜਾਬ ਵਾਲੇ ਦਾ ਕਹਿੰਦੇ ਆ ਵੀ ਇਹ ਹਿੰਦੁਸਤਾਨ ਦਾ ਕੰਮ ਹੈ ਸਾਰਾ, ਭਾਰਤ ਵਾਲਿਆਂ ਦਾ ਕੰਮ ਹੈ, ਇਹ ਕਹਿੰਦੇ ਆ ਵੀ ਤੁਹਾਡਾ ਪੰਜਾਬ ਦਾ ਕੰਮ ਹੈ। ਹੁਣ ਦੇਖੋ ਸਰਕਾਰਾਂ ਤਾਂ ਦੋਨੇ ਹੀ ਮੌਕੇ ਤੇ ਕਾਇਮ ਹੈ।
ਇਹ ਸਨ
ਇਹ ਇਹ ਆਪ ਹੀ ਡਿਸਕਸ ਕਰਕੇ ਕਿਉਂ ਨਹੀਂ ਹੱਲ ਕਰਦੀਆਂ?
ਹੋਰ।
ਅ, ਦਿੱਲੀ ਵਾਲੇ ਸੱਦਣ ਪੰਜਾਬ ਵਾਲਿਆਂ ਨੂੰ, ਬੈਠ ਕੇ ਮੇਜ਼ ਤੇ ਡਿਸਕਸ ਕਰਨ ਵੀ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ, ਕਿਉਂ ਨਹੀਂ ਹੋਊਗਾ? ਅਸਲ ਕੋਈ ਵੀ ਮਸਲਾ ਆ ਕੇ ਮੇਜ਼ ਤੇ ਆ ਕੇ ਹਸਲ ਹੱਲ ਹੁੰਦਾ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਇੱਕ ਹੋਰ ਸਮਾਲ ਕਰੀ ਹੈ ਜੀ ਇਹਨਾਂ ਨੇ ਕਾਇਮ ਵੀ, ਕਹਿੰਦੇ ਵੀ ਕੁਰਸੀ ਤੇ ਰਹਾਂਗੇ, ਉਹ ਵੀ ਪੁੱਛ ਲਓ।
ਹਾਂ, ਪੁੱਛਣਗੇ, ਪੁੱਛਣਗੇ।
ਅੱਛਾ ਬਾਪੂ ਜੀ, ਤੁਸੀਂ ਜਿਹੜਾ ਰਾਤ ਨੂੰ ਸੌਣਾ ਨਹੀਂ ਹੈਗਾ, ਐਵੇਂ ਕੁਰਸੀ ਤੇ ਬੈਠਣਾ ਹੈ? ਅੱਛਾ, ਕੁਰਸੀ ਤੇ ਰਹਿ ਕੇ ਜਿਹੜਾ ਇਹ ਆਪਦਾ ਮਰਨ।
ਕੋਈ ਬੰਦਾ ਚੈੱਕ ਕਰ ਲਵੇ, ਪ੍ਰੈਸ ਵਾਲੇ ਚੈੱਕ ਕਰ ਲੈਣ, ਪੁਲਿਸ ਵਾਲੇ ਚੈੱਕ ਕਰ ਲੈਣ, ਮੈਂ ਪੰਜ ਸੌ ਰੁਪਇਆ ਇਨਾਮ ਦਾ ਦੇਊਂਗਾ ਜਿਹੜਾ ਮੈਨੂੰ ਮੰਜੇ ਤੇ ਆ ਪੁੰਜੇ ਪਿਆ ਵੇਖ ਲਿਆ।
ਅੱਛਾ, ਤੁਸੀਂ ਸਾਰੀ ਰਾਤ ਇਸ ਕੁਰਸੀ ਤੇ ਪਏ ਰਹਿੰਦੇ ਹੋ?
ਪਵਾਂ ਮੈਂ, ਸੋਵਾਂ, ਕੁਛ ਕਰਾਂ, ਮੈਂ ਆਪਦੇ ਮਾਲਕ ਨੂੰ ਮੈਂ
ਅੱਛਾ, ਮਤਲਬ ਤੁਸੀਂ ਜਿਹੜਾ ਬਿਸਤਰਾ ਹੈ ਉਹਦੇ ਉੱਤੇ ਨਹੀਂ ਪੈਣਾ?
ਨਾ, ਡਿਸਟਰਬ ਬਿਲਕੁਲ ਨਹੀਂ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਬਜ਼ੁਰਗਾਂ ਦੇ ਜਿਹੜੇ ਹੌਸਲੇ ਨੇ ਉਹ ਕਿੰਨੇ ਜ਼ਿਆਦਾ ਅਡੱਲ ਨੇ। ਇਸ ਸਮੇਂ ਇਹਨਾਂ ਨੇ ਪਹਿਲਾਂ ਬਹੱਤਰ ਸਾਲ ਦੀ ਉਮਰ ਤੱਕ ਆਪ ਹਲ ਵਾਹਿਆ ਤੇ ਉਸ ਖੇਤੀ ਨੂੰ ਬਚਾਉਣ ਦੇ ਲਈ ਇਹ ਸੜਕਾਂ ਤੇ ਆ ਕੇ ਜਿਹੜੀ ਹੈ ਉਹ ਭੁੱਖ ਹੜਤਾਲ ਤੇ ਬੈਠੇ ਨੇ। ਧੰਨਵਾਦ।